ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਦੀਵਾਲੀ ਬਿਲਕੁਲ ਨੇੜੇ ਆ ਤੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਹੁਣ 3-4 ਛੁੱਟੀਆਂ ਬੱਚਿਆਂ ਨੂੰ ਸਕੂਲ ਤੋਂ। ਅਸੀਂ ਜਿਹੜੀ ਆਪਦੀ ਸਫਾਈ ਕਰਨ ਵਾਲੀ ਸੀ ਉਹ ਪਹਿਲਾਂ ਕਰ ਲਈ ਆ ਤੇ ਹੁਣ ਬੱਚਿਆਂ ਦੀ ਵਾਰੀ ਆ ਸਫਾਈ ਕਰਨ ਦੀ। ਹੁਣ ਬੱਚੇ ਆਪਣੇ ਨਾਲ ਜਿਹੜਾ ਥੋੜ੍ਹਾ ਬਹੁਤ ਬਾਹਰ ਦਾ ਹੀ ਰਹਿੰਦਾ, ਅੰਦਰੋਂ ਅੰਦਰੋਂ ਤਾਂ ਆਪਾਂ ਸਾਰੀ ਸਫਾਈ ਆ ਜਿਹੜੀ ਉਹ ਕਰ ਲਈ ਆ, ਬਾਹਰੋਂ ਰਹਿੰਦੇ ਆ ਹਜੇ। ਆ ਕਰਕੀਨਾਂ ਜਿਹੜੀਆਂ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਲੱਗ ਜਾਂਦੀਆਂ, ਮਿੱਟੀ ਲਿਆ ਲਿਆ ਕੇ ਵਾਹਣਾਂ ਦੇ ਵਿੱਚੋਂ ਤੇ ਇੰਨੀਆਂ ਇੰਨੀਆਂ ਲਾਈਆਂ ਪਈਆਂ। ਇਹ ਕਰਕੀਨ ਨੇ ਆਪਦੇ ਘਰ ਬਣਾ ਰੱਖੇ ਆ, ਇਹ ਹੁਣ ਸਾਰੇ ਲਾਹੁਣੇ ਪੈਣੇ ਆ। ਕਾਫੀ ਜ਼ਿਆਦੇ ਆ, ਬਾਹਰਲੀ ਸਾਈਡ ਸਾਰੇ ਨਾਲ ਨਾਲ ਲਾ ਰੱਖੀਆਂ ਇਹ। ਇਹ ਆਪਾਂ ਲਾਵਾਂਗੇ ਅੱਜ। ਬਾਕੀ ਉਧਰ ਜਿਹੜੇ ਆਪਣੇ ਪੁਰਾਣੇ ਕਮਰੇ ਆ ਹਜੇ ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸਮਾਨ ਆ ਤੇ ਉਧਰ ਵੀ ਹੁਣ ਅੱਜ ਸਫਾਈ ਕਰਦੇ ਆ। ਅੱਜ ਇਹਨਾਂ ਦੇ ਡੈਡੀ ਵੀ ਘਰੇ ਆ ਤੇ ਬੱਚੇ ਵੀ ਘਰੇ ਆ, ਇਹਨਾਂ ਨੂੰ ਨਾਲ ਲਾ ਕੇ ਆਪਾਂ ਜਿਹੜੀ ਸਫਾਈ ਰਹਿੰਦੀ ਅੱਜ ਸਾਰਾ ਦਿਨ ਆਪਾਂ ਇਹੀ ਕੰਮ ਕਰਾਂਗੇ। ਨਾਲ ਨਾਲ ਤੁਹਾਨੂੰ ਵਿਖਾਉਂਦੇ ਆ ਵੀ ਕੀ ਕੁਛ ਆਪਾਂ ਕਰ ਲਿਆ। ਹੁਣ ਸੁਬਾਹ ਦੇ ਜਿਹੜੇ ਜ਼ਿਆਦਾਤਰ ਕੰਮ ਆਪਾਂ ਨਿਬੇੜ ਲਏ ਆ, ਝਾੜੂ ਵੀ ਆਪਾਂ ਲਾ ਲਿਆ, ਧਾਰਾਂ ਧੂਰਾਂ ਚੋ ਲਈਆਂ, ਗੋਹਾ ਸਿੱਟ ਲਿਆ ਆਪਾਂ।
ਅਸੀਂ ਇੱਧਰ ਪੋਚਾ ਲਾ ਰਹੇ ਆ। ਹਰਿੰਦਰ ਵਿਹਲਾ ਖੇਡੀ ਜਾਂਦਾ। ਸਫਾਈ ਕਰਾ ਦੇ ਹਰਿੰਦਰ।
ਬੀਬੀ ਇਹਦੇ ਸਾਫ ਸਫਾਈ ਵਿੱਚੋਂ ਦੇਖੋ ਕੀ ਮਿਲਿਆ ਪਿਆ, ਦੋ ਘੋੜੇ।
ਚਾਚਾ ਹਜੇ ਹੁਣ ਉੱਠਿਆ।
ਸਾਫ ਸਫਾਈ ਵਿੱਚ ਸਾਫ ਸਫਾਈ ਵਿੱਚੋਂ ਦੇਖੋ ਕੀ ਨਿਕਲਿਆ।
ਇੰਨੇ ਲੇਟ ਤੱਕ ਸੌਂਦੇ ਨੇ ਵੇਖੋ। ਉਹ ਹਰਿੰਦਰ ਨੂੰ ਇੱਕ ਕੀ ਮਿਲਿਆ ਸਾਫ ਸਫਾਈ ਕਰਦੇ।
ਘੋੜੇ ਘੋੜੇ।
ਦੂਜਾ ਵਿਖਾਈ।
ਜਿਹੜੀ ਬਣਾਈ ਕਾਹਦਾ ਹਿਰਿਆ ਹੈ?
ਇੱਧਰ ਬੀਬੀ ਸਫਾਈ ਕਰ ਰਹੇ ਆ। ਇੱਧਰ ਵੇਖੋ, ਬੀਬੀ ਨੇ ਖਲਾਰਾ ਪਾਤਾ। ਬੀਬੀ, ਇਹ ਚੱਕਣਾ ਵੀ ਆ।
ਚੱਕੂਗੀ, ਹੋਰ ਤੂੰ ਚੱਕੇਗਾ?
ਹਾਂ।
ਆ ਸੀਸਾ ਕਿੱਥੇ ਸਿੱਟਿਆ ਹੈ ਵੀ?
ਆਪ ਤਾਂ ਤੁਸੀਂ ਭੱਜ ਜਾਂਦੇ। ਬਸ ਤਾਂ ਕਰਿਆ ਕਰੋ ਤੁਸੀਂ। ਕਿੰਨਾ ਕੁ ਸਮਾਨ ਖਲਾਰਾ ਤਾਂ ਪਾਉਣਾ ਨਹੀਂ। ਆਹ ਐਵੇਂ ਸਾਂਭੇ ਪਏ।
ਇਹ ਗੇਟ ਦੇ ਸਨਮਾਈਕੇ ਆ।
ਹੂੰ।
ਇਹ ਵੀ ਸਾਈਡ ਤੇ ਰੱਖ ਦੇ।
ਤੇ ਰੱਖੂੰਗੀ ਹੁਣ ਕਿਤੇ ਮੈਂ। ਤੈਨੂੰ ਹੋਰ ਤਾਂ ਹੀ ਇੱਕ ਬਾਹਰ ਰੱਖ ਦਿੰਦਾ ਥੱਲੇ। ਆਹ ਤੇ ਸਾਂਭੇ ਪਏ। ਆਹ ਦਮਣਾ ਨਾ ਦੇ ਬਸ, ਨਾ ਤਾਂ ਇਹ ਵਰਤਦੇ ਕੋਈ ਚੀਜ਼ ਨੂੰ। ਬਸ।
ਲੱਤ ਜੇ।
ਲਾ ਦਿੰਨੇ ਆ, ਉਧਰ ਰੱਖ ਲਾ ਪਰ ਜਾਂ ਪਲਾਸ ਲਿਆ ਹਰਿੰਦਰ।
ਗਲਾਸ ਨਾ।
ਇਹਦੇ ਸਿੱਟੋ ਜਿਹੜੀਆਂ
ਪਲਾਸ ਲਿਆ ਭੱਜ
ਪਹਿਲੇ ਆਪ ਗਲਾਸ।
ਛੋਟਾ ਸਮਾਨ।
ਜਾਂ ਲਿਆ ਭੱਜ ਕੇ।
ਲੋ ਬਾਈ ਲਿਆ।
ਐਂ ਕਰਦੇ ਜਦੋਂ ਆਪ ਨੂੰ ਜਾਣਾ, ਆਹ ਤਾਂ ਨਹੀਂ ਐਵੇਂ ਹੀ ਆ।
ਪਹਿਲਾਂ ਮੈਂ ਲਿਫਾਫਾ ਲੈ ਕੇ ਆਇਆ।
ਆ ਵੀ ਰੱਖੋ ਇੱਥੇ ਬਾਹਰ, ਕਿਤੇ ਮਾਰਨਾ ਪੈਣਾ।
ਦੇਖੋ ਮੈਂ ਕਿੰਨੀ ਦੂਰੋਂ ਲਿਫਾਫਾ ਲੈ ਕੇ ਆਇਆ। ਹਾਂ,
ਆਹ ਉਹ ਲਾਉਣ ਵਾਲੀ ਆ, ਰੱਖੋ ਇਹਨੂੰ।
ਆਹ ਤਾਂ ਨਹੀਂ ਚਾਹੀਦੀਆਂ ਅਜੇ।
ਆਹ ਟੂਬ ਕਾਹਦੇ ਹੱਥੇ?
ਪੈਂਚਰ ਵਾਲੀ।
ਆਹ ਤਾਂ ਨਹੀਂ ਚਾਹੀਦੀ ਹੁਣ।
ਇੱਕ ਵਾਰ।
ਇਹ ਤਾਂ ਖਰਾਬ ਆ।
ਆ ਵੀ ਕੁਆੜ ਹੀ ਹੋਣਾ।
ਆ ਦੋਵੇਂ ਖਰਾਬ ਆ ਇਹ।
ਆ ਸਾਰੇ ਕੁਆੜ ਆ ਇੱਥੇ।
ਆ ਰੀਕ ਮਾਰ ਥੋੜਾ ਨਾ ਕਵਾੜ ਆ।
ਉਹ ਪੈਂਚਰ ਵਾਲੀ ਟਿਊਬ ਚੱਕ ਓਏ, ਪੈਂਚਰ ਵਾਲੀ ਟਿਊਬ।
ਇਹਦੇ ਚ ਰੱਖ ਲਓ ਆ ਮੇਖਾਂ ਮੁੱਖਾਂ ਜਿਹੜੀਆਂ
ਆ ਜੇ ਪੈਂਚਰ ਵਾਲੀ ਟਿਊਬ ਆ? ਨਹੀਂ,
ਹੋਰ
ਹੋਰ ਹੈ ਤਾਂ।
ਆਵੇ ਆ ਪਰ ਕੇ
ਪੈਂਚਰ ਵਾਲੀ,
ਆ ਚਾਹੀਦੀ ਹੈ ਮੋਟਰ
ਬਣੂ ਆ ਕੀ ਕਰਨਾ? ਆ ਵੀ ਐਵੇਂ ਹੀ ਆ ਸਮਾਨ ਜਿਹਾ।
ਹੈ ਜੇ। ਆ ਚਾਹੀਦੀ ਮੋਟਰ ਪੈਂਚਰਾਂ ਵਾਲੀ ਆ, ਰੱਖ ਫਿਰ ਇਹ।
ਪੈਂਚਰ ਵਾਲੀ ਆ।
ਉਹ ਲਿਫਾਫਾ ਕਿੱਥੇ ਆ?
ਇੱਕ ਆਹ ਦਾ ਆਹ ਪਤਾ ਨੀ ਕੰਮ ਦਾ ਕਿ ਨਹੀਂ।
ਇੰਨਾ ਖਲਾਰਾ ਪਾਇਆ।
ਫੜ ਲੈ।
ਹੋਰ ਖਲਾਰਾ ਤਾਂ ਫਿਰ ਪਾਉਣਾ ਹੀ ਪੈਣਾ। ਆ ਵੀ ਐਵੇਂ ਹੀ ਆ ਅਮਨ, ਹੈ ਵੇ
ਲਫਾਫਾ ਕਿੱਥੇ ਪੈਂਚਰ ਵਾਲਾ? ਉਹਦੇ ਚ ਪਾ
ਉਹਨੂੰ ਪਾ ਦਿੰਦੇ ਆ।
ਆ ਵੇਖ,
ਲੈ ਚ ਪਲਾ।
ਵੇਖੋ,
ਜੇ ਲੋਹਾ ਹੈ ਤਾਂ ਲੋਹਾ
ਸ਼ੈੱਡ ਦੀ ਸਫਾਈ ਹੋ ਰਹੀ ਹੈ।
ਸ਼ੈੱਡ।
ਹਾਏ
ਇਹਨੂੰ ਅਸੀਂ ਸ਼ੈੱਡ ਹੀ ਬਣਾ ਲਿਆ। ਪਹਿਲਾਂ ਇਹ ਹਰਮਨ ਕਾ ਕਮਰਾ ਹੁੰਦਾ ਸੀ, ਹੈ ਨਾ ਹਰਮਨ? ਹੁਣ ਇੱਥੇ ਟਰੈਕਟਰ ਖੜਾ ਕਰੀਦਾ ਤੇ ਸ਼ੈੱਡ ਬਣ ਗਿਆ ਇਹ।
ਹਰਿੰਦਰ, ਪਲਾਸ ਲਿਆ ਭੱਜ ਕੇ। ਕੀ ਗਿਆ
ਆ ਕੀ ਤੇਰੇ ਪੈਰਾਂ 'ਚ ਵੇਖ।
ਨੀਂਦ ਚ ਆ, ਹਜੇ ਉਹ ਨੀਂਦ ਚ ਆ।
ਆ ਲੈ ਪਾਲਾ।
ਆਪਣੇ ਪਰ
ਮਰਵਾ ਲਿਆ।
ਤੇ ਹੌਲੀ ਗੱਲ ਹੀ ਹੀ ਬਾਅਦ ਚੋਂ ਬਲੀ ਕਰਦਾ।
ਆਪਣੇ ਦਾ ਬਾਹਲਾ ਖਲਾਰਾ, ਪਤਾ ਨਹੀਂ ਕੀ
ਕੀ ਚੁੱਪ ਕਰ ਜਾ।
ਓਏ,
ਜਿੰਨਾ ਮਰਜ਼ੀ ਸਾਫ਼ ਕਰੇ।
ਆਹਾ ਬੁੱਕ ਸਨਮੇਕੇ ਜਿਹੇ ਡਿਜ਼ਾਈਨ ਹੈ ਇਹਦੇ ਤੇ।
ਇੱਕ ਲੈ ਗਿਆ ਆ ਕੇ ਨਾ ਸੋਹਣਾ।
ਜਾਂ ਇਹਦੇ ਤੇ ਰੰਗ ਮਾਰ ਗਿਆ।
ਚੱਲ ਤੂੰ ਨਾ ਤਾਂ ਮਾਰਨਾ ਰੰਗ, ਫੇਰ ਮਾਰਨੀ ਰੱਖ ਲੈ।
ਕਾਲਾ ਜਿਹੜੀ ਪਿਆ।
ਆ ਫਿਰ ਰੂੜੀ ਆ।
ਆ ਦੇਖੋ ਇੱਧਰ ਸੇਲ ਬਾਜ਼ਾਰ ਪੁਰਾਣੀ ਰਸੋਈ ਦਾ,
ਆ ਵੀ ਤਾਂ ਮੈਂ ਚੱਕ ਸ਼ੈੱਡ 'ਚ ਰੱਖਿਆ ਵਾ ਲੋਹਾ ਜਾਂ ਨਹੀਂ ਦੇ ਕੇ ਆਉਣਾ ਤਾਂ।
ਕੱਢ ਕੱਢ ਕੇ ਸੇਲ ਲਾਈ ਆ, ਵੇਖੋ ਕਿਵੇਂ। ਇੱਧਰ ਸਰਬਜੀਤ ਅੰਦਰੋਂ ਝਾੜਦੀ ਆ
ਆਹੋ,
ਇਹ ਕਿ ਹੁਣ ਦੁਕਾਨਾਂ ਬੰਦ ਆ, ਬਾਹਰ ਚ ਰੱਖ ਹੁਣ।
ਰਸੋਈ ਦੇ ਨਾਲੇ ਆਹ ਧੋਂਦੀ ਆ ਬਾਹਰ।
ਜਿਹੜਾ ਟਰੈਕਟਰ ਦਾ ਦੁਕਾਨਾਂ ਦਾ ਆਪਣੇ ਆਪ ਵੈਸੇ ਹੀ ਬੰਦ ਹੁੰਦਾ।
ਚੱਲ ਆ ਜਾ ਬਹਿ ਨਾਲ।
ਜਿਹੜਾ ਟਰੈਕਟਰ ਪਾਣੀ ਲਿਆਉਣਾ
ਉਹ ਬਹਿ ਆ ਜਾ।
ਬਹੁਤ ਘੱਟਾ ਇੱਥੇ,
ਹੁਣ ਬਾਹਰ ਜਿੱਥੇ ਬੰਦ ਹੁੰਦਾ ਨਾ, ਅੱਗੇ ਪਿੱਛੇ ਵੀ ਤਾਂ ਖੁੱਲ੍ਹਦੇ ਨਹੀਂ।
ਹੋਰ ਜਵਾਕ ਕਿੰਨਾ ਤਾਂ ਦੇ ਆ, ਮੈਂ ਕਿਹਾ ਸਾਰਾ ਕੁਝ ਖੋਲ ਖੋਲ ਕੇ
ਬਹੁਤ ਜ਼ਿਆਦਾ ਘੱਟਾ ਇੱਥੇ ਦਾ।
ਆ ਸਾਰਾ ਉਹ ਆਈ ਦੇਣਾ
ਉਹ ਛੱਤ ਵਾਲੇ ਛੱਤ ਵੀ ਲਾ ਕੇ।
ਹੁਣ ਸਾਰਾ ਸਮਾਨ ਅਸੀਂ ਉਧਰਲੀ ਰਸੋਈ 'ਚ ਕਰ ਰੱਖਿਆ, ਪਰ ਫਿਰ ਵੀ ਇਸ ਰਸੋਈ 'ਚ ਸਾਡੇ ਇੰਨਾ ਸਮਾਨ ਆ,
ਪਾਣੀ ਵਾਲਾ ਕਿਹੜਾ ਪਾਣੀ ਵਾਲਾ ਕਿਹੜਾ ਆਪਾਂ ਦੂਜਾ
ਹਜੇ ਐਂ ਲੱਗਦਾ ਵੀ
ਕਿਉਂਕਿ ਜ਼ਿਆਦਾ ਚੀਜ਼ਾਂ ਜਿਹੜੀਆਂ ਆਪਾਂ ਇੱਧਰ ਰੱਖ ਲਈਦੀਆਂ, ਜਿਵੇਂ ਖੰਡ ਇਕੱਠੀ ਲਿਆਂਦੀ, ਚਾਹ ਪੱਤੀ ਜ਼ਿਆਦਾ ਹੁੰਦੀ ਆ, ਘੱਟਾ ਬਾਹਲਾ ਪੈਂਦਾ।
ਉਹ ਟਰੈਕਟਰ ਦਾ ਰੱਖਣਾ, ਉਹ ਟਰੈਕਟਰ ਵਾਲਾ ਰੱਖਣਾ
ਗੰਢੇ ਜਿਵੇਂ ਆਪਾਂ ਇਕੱਠੇ ਲਿਆਈਦੇ ਗੰਢੇ, ਆ ਵੇਖੋ ਆਏ ਸਾਡੇ ਲਸਣ।
ਪਾਣੀ ਵਾਲਾ, ਉਹ ਕਿਹੜਾ ਹੁੰਦਾ
ਤਿੰਨ ਗੱਟੇ ਤਾਂ ਮੈਨੂੰ ਲੱਗਦਾ ਆਲੂਆਂ ਦੇ ਸੀਗੇ ਤੇ ਦੋ ਕੇ ਤਿੰਨ ਗੱਟੇ ਗੰਢਿਆਂ ਦੇ ਸੀਗੇ ਜਿਹੜੇ ਪੁਰਾਣੀ ਰਸੋਈ ਦੇ ਵਿੱਚ ਸਾਂਭੇ ਸੀ।
ਆਲੂਆਂ ਵਾਲਾ ਤੇ ਗੰਢਿਆਂ ਵਾਲਾ ਸਟੋਰ ਆ।
ਤੇ ਹੋਰ ਨਾ ਹੋਰ ਫਿਰ ਉੱਥੇ ਰੱਖੇ ਜਾਣਗੇ ਅੰਦਰ।
ਕੋਈ ਕਹਿਣੀ ਵੀ ਸਟੋਰ ਆਲੂਆਂ ਵਾਲਾ ਤੇ ਗੰਢਿਆਂ ਵਾਲਾ ਸਟੋਰ ਆ ਇਹ।
ਇਹ ਹੀ ਆ ਸਾਰਾ।
ਡੈਡੀ ਨੇ ਵੀ ਪੜਛੱਤੇ ਦੀ ਸਫਾਈ ਕਰਤੀ।
ਅੱਜ ਹਰਮਨ ਦੇ ਡੈਡੀ ਦੀ ਵਾਰੀ ਆ ਗਈ ਸਫਾਈ ਕਰਨ ਦੀ।
ਪੜਛੱਤੇ ਦੀ ਸਫਾਈ ਕਰਕੇ ਹਟੇ ਆ।
ਹਾਂ ਜੇ ਉਦੋਂ ਤਾਂ ਤਾਂ ਚੜੇ।
ਇੱਧਰ ਵੇਖੋ ਆਪਾਂ ਨੂੰ ਕੀ ਲੱਭਿਆ ਵਿੱਚੋਂ, ਡੈਕ, ਪੇਟੀ। ਹਰਿੰਦਰ ਨੂੰ ਹੋਰ ਕੋਈ ਕੰਮ ਨਹੀਂ, ਇਹ ਵਿਹਲਾ, ਇਹਦੇ ਕੋਲ ਤਾਂ ਕਿਰਾਏ ਵਾਲਾ ਕੰਮ ਹੀ ਆ ਬਸ।
ਇਹਦਾ ਕੋਲ ਤਾਂ ਕੀ ਆਖਦਾ ਹੈ।
ਲੈ ਦੁਕਾਨ ਤੇ ਖੇਡ ਕੇ ਆਉਂਦਾ ਫੇਰ।
ਨਾ।
ਸਾਫ ਸਫਾਈ ਕਾਹਦੀ ਕਰ ਕਰ ਕੇ ਵੇਚਣੀਆਂ ਮੈਂ।
ਸਾਫ ਸਫਾਈ ਤੂੰ ਕਾਹਦੇ ਕਰਨੀ? ਤੂੰ ਤਾਂ ਉੱਥੇ ਟਰੈਕਟਰ ਹੀ ਕੋਈ ਨਾ ਕੋਈ ਹੋਰ ਹੋਣਾ ਇੱਕ ਅੱਧਾ ਪਿਆ ਤੂੰ।
ਇੱਕ ਅੱਧਾ ਕੀ ਵੀ, ਕਿੰਨੇ ਹੀ ਪਏ ਆ।
ਕਿੰਨੇ ਕਿੱਥੋਂ ਆ ਗਏ? ਕਿੰਨੇ ਕਰ ਲਿਆ ਲੈ ਤੋੜ।
ਆਹ ਬੀਬੀ, ਦੋ ਤਾਂ ਥੋੜੇ ਆ।
ਆਹ ਫਲੀਆਂ ਨੂੰ ਇਹਨਾਂ ਨੂੰ ਦਵਾਈ ਨਹੀਂ ਛਿੜਕਦੇ, ਸਾਰੀਆਂ ਕਾਣੀਆਂ ਹੁੰਦੀਆਂ ਜਾਂਦੀਆਂ।
ਅੱਗੇ ਇੱਕ ਰਸੋਈ ਸੀ ਸਫਾਈ ਕਰਨ ਵਾਲੀ, ਹੁਣ ਦੋ ਹੋ ਗਈਆਂ।
ਚੰਗਾ ਸਾਰਾ ਵੱਧ ਗਈ।
ਅੱਜ ਸਾਰੇ ਅੱਡੋ ਅੱਡ ਸਫਾਈਆਂ ਨੂੰ ਚੁੰਬੜੇ ਪਏ।
ਵਿਆਹ ਵਾਲਾ ਘਰ ਬਣਿਆ ਫਿਰਦਾ।
ਜਦੋਂ ਇਹ ਮੈਂ ਰਹਿ ਹੀ ਜਾਓ, ਲਾਸਟ ਤੇ ਗਏ, ਪਿਛਲੇ ਪਾਸੇ ਰਹਿ ਗਏ, ਪਹਿਲੇ ਨੰਬਰ ਵਾਲੇ ਸਾਫ ਹੋ ਗਏ, ਮਗਰਲੇ ਨੰਬਰ ਵਾਲੇ ਰਹਿ ਗਏ।
ਸਾਰੇ ਅੱਡੋ ਅੱਡ ਸਫਾਈਆਂ ਨੂੰ ਚੁੰਬੜੇ ਪਏ।
ਜਿਹੜੇ ਬਾਹਲੇ ਜ਼ਰੂਰੀ ਸੀ ਉਹ ਪਹਿਲਾਂ ਹੋ ਗਏ।
ਜ਼ਰੂਰੀ ਤਾਂ ਸਾਰੇ ਹੀ ਆ, ਆਪਦੇ ਸਰੀਰ ਨਾਲ ਹੀ ਸਾਰਾ ਕੁਛ ਆ, ਜੀ ਨਾਲ ਹੀ ਜਹਾਨ ਆ।
ਇਹ ਤਾਂ ਗੱਲ ਇੰਨੇ ਇਹਦਾ ਨਾਂ ਵੀ ਹੋਣਗੇ ਤਾਂ
ਜੇ ਆਪਦਾ ਸਰੀਰ ਸਹੀ ਆ ਤਾਂ ਸਭ ਕੁਛ ਸਹੀ ਆ, ਜੇ ਆਪਦਾ ਸਰੀਰ ਹੀ ਨਹੀਂ ਸਹੀ ਫਿਰ ਕੁਛ ਨਹੀਂ ਚੰਗਾ ਲੱਗਦਾ ਗਾ।
ਇਹਦਾ ਦਵਾ ਮੈਂ ਕਿਹਾ ਇਹਦਾ ਦਵਾਈਆਂ ਮਗਰੋਂ ਵੀ ਹੋਏ।
ਉਹ ਵੀ ਚੰਗੇ ਰਹਿ ਗਏ ਪਹਿਲਾਂ ਜਿਹੜੀ ਹੋ ਗਈ ਹੈ ਸਫਾਈ, ਨਹੀਂ ਤਾਂ ਕਣੀ ਉਹ ਵੀ ਰਹਿ ਹੀ ਜਾਂਦੀ। ਜੇ ਸਰੀਰ ਤੰਦਰੁਸਤ ਆ ਤੇ ਸਭ ਕੁਛ ਚੰਗਾ ਲੱਗਦਾ, ਜੇ ਸਰੀਰ ਨਹੀਂ ਆਪਦਾ ਤੰਦਰੁਸਤ ਫਿਰ ਕੁਛ ਨਹੀਂ ਚੰਗਾ ਲੱਗਦਾ ਗਾ।
ਲੈ ਭਲਾ ਤੂੰ ਤੇਰਾ ਹੱਥ ਉੱਥੇ ਪਾਟ ਲਏਗਾ, ਮਿੱਟੀ ਨਾਲ ਹੀ ਲੱਗਾ ਰਹਿਣਾ।
ਆਹ ਉੱਪਰਲੀ ਸ਼ੈਲਫ ਤੇ ਵਿਛਾ ਦੇ, ਇੱਥੇ ਸਿੱਧਾ ਕਰਕੇ ਲਿਆ ਰੱਖ ਕੇ ਸਾਰਾ ਕੁਛ। ਪਿੱਛੇ ਨੂੰ ਜਮਾ ਕੰਧ ਦੇ ਨਾਲ ਲਾ ਦੇ ਇਹਨੂੰ। ਸਹੀ ਆ।
ਹੂੰ।
ਚਲੋ ਲਿਆਓ ਹੁਣ ਸਮਾਨ ਸਾਰਾ ਰੱਖੀਏ। ਰਸੋਈ ਹੋ ਗਈ ਹੈ ਸਾਫ਼, ਥੱਲੇ ਵੀ ਪੋਚਾ ਲੱਗ ਗਿਆ ਕਿਉਂਕਿ ਫਰਸ਼ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ ਇਹਦੀ, ਸਾਰੀ ਫਰਸ਼ ਹੈ ਜਿਹੜੀ ਟੁੱਟੀ ਪਈ ਹੈ, ਪਾਣੀ ਬਹੁਤ ਜਿਹੜਾ ਗੰਦਾ ਸ਼ੋਰੇ ਵਾਲਾ। ਆਹ ਸੈਲਫ ਆ ਜਿਹੜੀ, ਇਹਦੇ 'ਤੇ ਆਪਾਂ ਪੋਚਾ ਮਾਰਤਾ, ਉੱਪਰੋਂ ਦੋਨੇ ਸੈਲਫਾਂ ਦੋ ਆ ਜਿਹੜੀਆਂ, ਉਹਨਾਂ ਨੂੰ ਸਾਫ਼ ਕਰਕੇ ਕਾਗਜ਼ ਆ ਜਿਹੜਾ ਵਿਛਾਤਾ। ਅਤੇ ਹੁਣ ਬਸ ਆਪਾਂ ਇਹਨਾਂ 'ਤੇ ਜਿਹੜਾ ਸਮਾਨ ਉਹ ਬਾਹਰ ਆਪਾਂ ਸਾਰੇ ਉਹ ਪੀਪੀਆਂ ਡੱਬੇ ਜਿਹੜੇ ਵੀ ਆ ਸਾਰੇ ਧੋ ਧੋ ਕੇ ਇੱਧਰ ਵੀ ਰੱਖ ਲਏ ਆ, ਇੱਧਰ ਵੀ ਰੱਖ ਲਏ ਆ, ਉਹ ਸਾਰੇ ਹੁਣ ਆਪਾਂ ਬਸ ਰੱਖ ਦਾਂਗੇ ਰਸੋਈ ਦੇ ਵਿੱਚ ਅਤੇ ਰਸੋਈ ਆਪਣੀ ਇਹ ਵੀ ਸਾਫ਼ ਹੋ ਜਾਊਗੀ।
ਅੰਦਰ ਲੈ ਜਾਓ ਸਾਰਾ ਕੁਛ। ਜਦੋਂ ਧਰਤਾ ਉਦੋਂ ਬਣਾ ਲਿਓ, ਜਿੰਨੀ ਰਹਿੰਦੀ ਹੋਈ ਗਲਿਆਂ ਦੀ ਟਾਈਮ।
ਹਾਂ, ਪੀਪਾ ਲਿਆ, ਇੱਕ ਨੀਲੀ ਬਾਲਟੀ ਲਿਆ ਚੌਲਾਂ ਵਾਲੀ, ਉਹ ਇੱਥੇ ਸੀ।
ਅਜੇ ਬਥੇਰਾ ਪਿਆ, ਅਜੇ ਆਹ ਅੰਦਰ ਵੀ ਸਾਫ਼ ਕਰਨਾ, ਬਾਹਰ ਕੱਢ ਕੇ ਕੇਰਾ ਮਾੜਾ ਮੋਟਾ ਇਹਨੂੰ ਕਰ ਲਓ।
ਕੋਈ ਨਹੀਂ, ਤੈਨੂੰ ਹੁਣ ਛੁੱਟੀਆਂ ਹੀ ਆ, ਦੁਕਾਨ ਕੱਲ ਨੂੰ ਹੋ ਜੂਗੀ, ਪਰਸੋਂ ਹੋ ਜੂ, ਇਹ ਵਿਸ਼ਵਕਰਮਾ ਵਾਲੇ ਦਿਨ ਵੀ ਘਰੇ ਹੀ ਹੋਣਗੇ।
ਤੂੰ ਸਵੇਰੇ ਰੱਖੇ ਤੋਂ ਬਣਾ ਲੈਂਦਾ।
ਆਹ ਵੇ ਬੰਦਾ ਵਿਖਾਉਨੇ ਆ। ਆਹ ਦੇਖੋ, ਅੱਜ ਇੱਕ ਬਲਬ ਲੱਗ ਗਿਆ ਹਨਾ,
ਆ ਤਾਂ ਬਲਬ ਦੀਵਾਲੀ ਆਫਰ।
ਬਲਬ ਲਾਤਾ ਹਨਾ। ਦੁਬਾਰਾ ਹਾਂ, ਜਗ ਪਿਆ, ਜਗ ਪਿਆ।
ਇਹ ਲਾਈਟ ਘੱਟ ਕਰ।
ਆ ਸੁਬਾਹ ਸ਼ੈੱਡ ਵਿੱਢਿਆ ਸੀ, ਇਹ ਹੋ ਗਿਆ ਸਾਫ਼, ਹੁਣ ਇੱਥੇ ਟਰੈਕਟਰ ਲਾ ਦੇਣਗੇ। ਆ ਬੰਦੇ ਦੀ ਤਾਂ ਅੱਜ ਹਾਲਤ ਬੁਰੀ ਹੋਈ ਪਈ ਹੈ।
ਆ ਚਾਲ ਤਾਂ ਬੁਰੀ ਬਣੀ ਪਈ।
ਇਹ ਅੱਜ ਬੰਦਾ ਫਸ ਗਿਆ, ਕੰਮ ਕਰਦਾ ਕਰਦਾ ਕੱਲਾ ਫਸ ਗਿਆ ਅੱਜ, ਅੱਜ ਇਹ ਕੱਲਾ ਫਸ
ਕਰਕੀ ਨਾ ਲਾਈਆਂ ਗਏ ਨਹੀਂ ਕਰਕੀ ਨਾ ਵੀ ਵੇਖ।
ਇੱਧਰ ਸਬਜੀ ਆਲੂ ਤੇ ਚੌਲੇ
ਗਿਆ।
ਕਰਕੀ ਨਾ ਲਾਈਆਂ ਨੇ।
ਬਣ ਰਹੇ ਤੇ ਇੱਧਰ ਆਪਾਂ ਇੱਧਰਲੀ ਰਸੋਈ ਦੀ ਵੀ ਸਫਾਈ ਕਰ ਲਈ ਹੈ ਨਾ।
ਕਰਕੀ ਨਾ ਲਾਈਆਂ।
ਦੇਖੋ ਜੀ, ਇੱਧਰ ਵੀ ਸਮਾਨ ਚਿਣਿਆ ਗਿਆ, ਇੰਨਾ ਸਮਾਨ ਹਜੇ ਸਾਡਾ ਇੱਧਰਲੀ ਰਸੋਈ 'ਚ ਆ। ਦੇਖੋ ਕਿੰਨਾ ਜ਼ਿਆਦਾ ਸਮਾਨ ਸਾਡਾ ਇੱਧਰਲੀ ਰਸੋਈ 'ਚ ਪਿਆ ਹਜੇ। ਆ ਸਾਡੀ ਪੁਰਾਣੀ ਫਰਿੱਜ ਵੀ ਹਜੇ ਉਵੇਂ ਪਈ ਆ।
ਅੱਜ ਇੱਕ ਦੋ ਕਮਰੇ ਰਹਿ ਗਏ ਦੁਕਾਨ। ਆਹ ਕੀ ਦਿਹਾੜੀ ਦਾ ਕੰਮ।
ਸੋ ਚਲੋ, ਇਹ ਦੋ ਕਮਰਿਆਂ ਦੀ ਸਫਾਈ ਹੋ ਗਈ, ਹੁਣ ਇੱਕ ਕਮਰੇ ਦੀ ਰਹਿ ਗਈ ਹਨਾ। ਕੱਲ ਨੂੰ ਹੁਣ ਆਹ ਕਮਰਾ ਵਿੱਢਾਂਗੇ।
ਇਹ 'ਚ ਤਾਂ ਸਮਾਨ ਹੈ ਨਹੀਂਗਾ ਬਾਹਲਾ, ਇਹਦੇ ਜਾਲੇ ਜੂਲੇ ਹੀ ਲਾਉਣੇ ਆ ਬਸ।
ਇਹ 'ਚ ਥੋੜਾ ਹੀ ਸਮਾਨ ਆ, ਇਹਦੇ 'ਚ ਤਾਂ ਮੋਟਰਸਾਈਕਲ ਵਗੈਰਾ ਹੀ ਖੜੇ ਕਰਦੇ ਹੁੰਦੇ ਤੇ ਬੱਚਿਆਂ ਦੇ ਸਾਈਕਲ ਆ। ਇਹ ਕੱਲ ਨੂੰ ਆਪਾਂ ਸਾਫ਼ ਸਫਾਈ ਕਰ ਦਾਂਗੇ ਇਹਦੀ। ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਕੱਲ ਨੂੰ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਸਾਰਿਆਂ ਨੂੰ ਐਡਵਾਂਸ 'ਚ ਹੈਪੀ ਦੀਵਾਲੀ ਜੀ।